Good morning friends, Professor K K Sharma ਦੀ ਬੁੱਕਸ ਆ ਕੈਂਸਰ ਨੂੰ ਹਰਾ ਸਕਦੇ ਹਾਂ, Cancer can be defeated, ਜ਼ਿੰਦਗੀ ਨੂੰ ਹਾਂ, ਮੌਤ ਨੂੰ ਨਾ। ਬਹੁਤ ਵਧੀਆ ਗੱਲਾਂ ਲਿਖੀਆਂ ਵਾ। ਇਸ ਦੀ ਆਪਾਂ ਲੰਮੀ ਚੌੜੀ ਹਿਸਟਰੀ ਅਗਲੀ ਵੀਡੀਓ ਵਿੱਚ ਦੱਸਾਂਗੇ। ਕੁਝ ਕੁ ਦੋ ਗੱਲਾਂ ਕਰਨੀਆਂ ਵਾ। ਪ੍ਰੋਫੈਸਰ ਸਾਹਿਬ ਵੀ ਕਹਿ ਕਹਿ ਰਹੇ ਆ ਆ ਬੈਕ ਸਾਈਡ ਤੇ ਜਾਵਾਂ, ਕੈਂਸਰ ਨਾਲੋਂ ਕੈਂਸਰ ਦਾ ਡਰ ਜ਼ਿਆਦਾ ਖਤਰਨਾਕ ਆ। ਦੂਜੀ ਗੱਲ ਕੀ ਆ? ਕਹਿੰਦੇ ਕੈਂਸਰ ਨੂੰ ਬੁਲੰਦ ਹੌਸਲੇ ਅਤੇ ਗਿਆਨ ਨਾਲ ਹਰਾਓ। ਕੁਦਰਤ ਮਹਾਨ ਡਾਕਟਰ ਆ, ਕੁਦਰਤ ਤੋਂ ਦੂਰ ਜਾਣਾ ਕੈਂਸਰ ਵਰਗੀਆਂ ਗ- ਗੰਭੀਰ ਬਿਮਾਰੀਆਂ ਨੂੰ ਸੱਦਾ ਹੈ। ਖੁਰਾਕ ਇਸ ਤਰ੍ਹਾਂ ਦੀ ਹੋਵੇ ਜੋ ਦਵਾਈ ਵਾਲਾ ਕੰਮ ਕਰੇ, ਦਵਾਈ ਇਸ ਤਰ੍ਹਾਂ ਦੀ ਹੋਵੇ ਜੋ ਖੁਰਾਕ ਵਾਲਾ ਕੰਮ ਕਰੇ। ਸਰੀਰ ਨੇ ਬਿਮਾਰੀਆਂ ਨਾਲ ਲੜਨਾ ਲੜਨਾ ਵਾ, ਦਵਾਈਆਂ ਨੇ ਨਹੀਂ। ਸਰੀਰ ਦੀ ਮਜ਼ਬੂਤੀ ਹੀ ਤੰਦਰੁਸਤੀ ਦਾ ਰਾਜ ਆ। ਸੋ ਇਹ ਜਿਹੜੀ ਬੁੱਕ ਆ, ਇਹ ਮੈਂ ਬੁੱਕ ਬਹੁਤ ਟਾਈਮ ਤੋਂ ਸਟੱਡੀ ਕਰ ਰਿਹਾ ਵਾਂ। ਬਹੁਤ ਕੁਝ ਮੇਨ ਗੱਲਾਂ, ਬਹੁਤ ਵਧੀਆ ਪੁਆਇੰਟ ਆ ਗੱਲਾਂ ਵਿੱਚ। ਕਿ ਇਸ ਜੋ ਬੁੱਕ ਦੀ ਮਦਦ ਨਾਲ ਤੁਹਾਨੂੰ ਕੱਲੀ ਕੱਲੀ ਚੀਜ਼ ਦੱਸੂੰਗਾ, ਕੈਂਸਰ ਨੂੰ ਕਿਵੇਂ ਹਰਾ ਸਕਦੇ ਹਾਂ, ਕੈਂਸਰ ਕੀ ਆ, ਇਸ ਦੇ ਬਾਰੇ ਕੱਲੀ ਕੱਲੀ ਚੀਜ਼ ਡਿਟੇਲ ਨਾਲ ਦੱਸੂੰਗਾ। ਅਗਰ ਤੁਸੀਂ ਇਸ ਤਰ੍ਹਾਂ ਦੀ ਵੀਡੀਓ ਹੋਰ ਚਾਹੁੰਦੇ ਹੋ ਕੈਂਸਰ ਨਾਲ ਸੰਬੰਧਿਤ, ਵੀ ਤੁਹਾਨੂੰ ਹੋਰ ਜਾਗਰੂਕ ਕੀਤਾ ਜਾਵੇ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਸ ਤੇ ਆਪਾਂ ਹੋਰ ਵਧੀਆ ਕੰਮ ਕਰ ਸਕੀਏ। ਅਗਰ ਜਾਣਕਾਰੀ ਵਧੀਆ ਲੱਗੀ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।